ਮਸ਼ਹੂਰ ਪੰਜਾਬੀ ਗਾਇਕ AP Dhillon ਹਾਲ ਹੀ ਦੇ ਵਿੱਚ ਕੈਨੇਡਾ ਵਿੱਚ ਆਪਣੀ ਰਿਹਾਇਸ਼ ਤੇ ਹੋਈ ਗੋਲੀਬਾਰੀ ਦੀ ਘਟਨਾ ਤੋਂ ਬਾਅਦ ਸੁਰਖੀਆਂ ਦੇ ਵਿੱਚ ਨੇ। ਉਹਨਾਂ ਨੇ ਸੋਸ਼ਲ ਮੀਡੀਆ ਤੇ ਆਪਣੇ ਫੈਨਸ ਨੂੰ ਭਰੋਸਾ ਦਿਵਾਇਆ ਹੈ ਕਿ ਉਹ ਤੇ ਉਹਨਾਂ ਦਾ ਪਰਿਵਾਰ ਬਿਲਕੁਲ ਸੁਰੱਖਿਅਤ ਨੇ। ਇਸ ਦੇ ਬਾਵਜੂਦ ਇਸ ਘਟਨਾ ਨੇ ਆਨਲਾਈਨ ਕਾਫੀ ਹਲਚਲ ਮਚਾ ਦਿੱਤੀ ਹੈ, ਜਿਸ ਨਾਲ AP Dhillon ਦੇ ਫੈਨਸ ਕਾਫੀ ਚਿੰਤਤ ਨੇ। ਕਥਿਤ ਤੌਰ ਤੇ ਇਸ ਹਮਲੇ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਦੇ ਮੈਂਬਰ ਰੋਹਿਤ ਗੋਦਾਰਾ ਨੇ ਲਈ ਹੈ। AP Dhillon ਮੂਲ ਰੂਪ ਦੇ ਵਿੱਚ ਪੰਜਾਬ ਗੁਰਦਾਸਪੁਰ ਜ਼ਿਲ੍ਹੇ ਦੇ ਮੁੱਲਾਵਾਲ ਦੇ ਰਹਿਣ ਵਾਲੇ ਨੇ ਤੇ ਇੱਕ ਸਿੱਖ ਪਰਿਵਾਰ ਤੋਂ ਆਉਂਦੇ ਨੇ। ਉਹਨਾਂ ਨੇ ਕੈਨੇਡਾ ਜਾਣ ਤੋਂ ਪਹਿਲਾਂ ਸਿਵਲ ਇੰਜੀਨੀਅਰਿੰਗ ਦੇ ਵਿੱਚ ਡਿਗਰੀ ਹਾਸਲ ਕੀਤੀ ਤੇ ਕੈਨੇਡਾ ਦੇ ਵਿੱਚ ਉਹਨਾਂ ਨੇ ਬਿਜ਼ਨਸ ਐਡਮਿਨਿਸਟ੍ਰੇਸ਼ਨ ਅਤੇ ਮੈਨੇਜਮੈਂਟ ਦੀ ਪੜ੍ਹਾਈ ਕੀਤੀ। ਢਿੱਲੋਂ ਨੇ ਆਪਣੇ ਪਹਿਲੇ ਟਰੈਕ ਫੇਕ ਅਤੇ ਬਾਅਦ ਵਿੱਚ ਦੋ ਹਜ਼ਾਰ ਵੀਹ ਵਿੱਚ ਹਿੱਟ ਗੀਤ ਬਰਾਊਨ ਮੁੰਡੇ ਦੇ ਨਾਲ ਇੰਡਸਟਰੀ ਦੇ ਵਿੱਚ ਇੱਕ ਵੱਖਰੀ ਪਹਿਚਾਣ ਬਣਾਈ। ਉਹਨਾਂ ਦੇ ਸੰਗੀਤ ਅਤੇ ਗਾਇਕੀ ਦੇ ਵਿੱਚ ਕੁਝ ਵੱਖਰਾ ਸੀ, ਜਿਸ ਕਾਰਨ ਉਹ ਸਿਰਫ ਪੰਜਾਬ ਹੀ ਨਹੀਂ ਬਲਕਿ ਇੰਟਰਨੈਸ਼ਨਲੀ ਵੀ ਕਾਫੀ ਪਹਿਚਾਣ ਹਾਸਲ ਕਰ ਪਾਏ। ਦੋ ਹਜ਼ਾਰ ਚੌਵੀ ਤੱਕ AP Dhillon ਦੀ ਕੁੱਲ ਜਾਇਦਾਦ ਲਗਭਗ ਦਸ ਮਿਲੀਅਨ ਡਾਲਰ ਜਾਂ ਲਗਭਗ ਚੁਰਾਸੀ ਕਰੋੜ ਹੋਣ ਦਾ ਅਨੁਮਾਨ ਹੈ। ਗਾਇਕ ਪ੍ਰਤੀ ਮਹੀਨਾ ਲਗਭਗ ਚਾਲੀ ਲੱਖ ਰੁਪਇਆ ਕਮਾਉਂਦੇ ਹਨ। ਉਹਨਾਂ ਦੀ ਆਮਦਨ ਦਾ ਵੱਡਾ ਹਿੱਸਾ ਉਹਨਾਂ ਦੇ ਸੰਗੀਤ ਤੋਂ ਆਉਂਦਾ ਹੈ।